ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਖੁਸ਼ਖਬਰੀ ਹੈ, ਦਸੰਬਰ ਮਹੀਨੇ ਦੇ ਵਿੱਚ ਦਸੰਬਰ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਭਗਵੰਤ ਮਾਨ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਕਿਹੜੇ ਕਿਹੜੇ ਥਾਂ ਨੇ, ਤੁਹਾਨੂੰ ਸਾਰਾ ਕੁਝ ਲਿਸਟ ਬਾਈ ਲਿਸਟ ਦੱਸਾਂਗੇ। ਤੇ ਤੁਹਾਨੂੰ ਦੱਸ ਦਈਏ ਕਿ ਖਾਤੇ ਵਿੱਚ ਜਿਹੜੀ ਪੈਨਸ਼ਨ ਆਈ ਹੈ ਉਹ 2500 ਰੁਪਏ ਹੈ, 1500 ਆਈ ਹੈ, ਇਸ ਦੇ ਬਾਰੇ ਇੱਕ ਵੱਡਾ ਅਪਡੇਟ ਜਾਰੀ ਹੋਇਆ ਹੈ। ਤੇ ਰੁਕੀ ਹੋਈ ਪੈਨਸ਼ਨ ਬਾਰੇ ਅਪਡੇਟ ਹੈ, ਜਿਹੜੀ ਲੋਕਾਂ ਦੀ ਨਵੰਬਰ ਮਹੀਨੇ ਦੀ ਪੈਨਸ਼ਨ ਨਹੀਂ ਆਈ ਸੀ, ਉਹਨਾਂ ਬਾਰੇ ਵੀ ਇੱਕ ਵੱਡਾ ਅਪਡੇਟ ਜਾਰੀ ਕੀਤਾ ਗਿਆ ਤੇ ਉਹਨਾਂ ਲੋਕਾਂ ਦੀ ਵੀ ਪੈਨਸ਼ਨ ਜਾਰੀ ਕੀਤੀ ਗਈ ਹੈ। ਹੋਰ ਕੁਝ ਕੀ ਕੀ ਗੱਲਾਂ ਸਾਹਮਣੇ ਆਈਆਂ ਨੇ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ 'ਚ ਬਣੇ ਰਹਿਣਾ ਅਖੀਰ ਤੱਕ। ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇ ਤੁਹਾਡੇ ਇਲਾਕੇ ਦੀ ਪੈਨਸ਼ਨ ਆਈ ਹੈ ਤਾਂ ਓਕੇ ਹੈ, ਬਿਲਕੁਲ ਚੰਗੀ ਗੱਲ ਹੈ। ਜੇ ਨਹੀਂ ਆਈ ਤੇ ਕਮੈਂਟ ਕਰਨਾ ਤੁਸੀਂ ਤੁਹਾਡੇ ਇਲਾਕੇ ਦਾ ਨਾਮ, ਤਾਂ ਜੋ ਲਿਸਟਾਂ ਜਿਹੜੀਆਂ ਜਾਰੀ ਹੋਣਗੀਆਂ ਅਸੀਂ ਦੇਖ ਸਕਾਂਗੇ ਕਿ ਇਹਨਾਂ ਲਿਸਟਾਂ 'ਚ ਤੁਹਾਡੇ ਏਰੀਏ ਦਾ ਨਾਮ ਹੈ ਜਾਂ ਨਹੀਂ ਹੈ। ਤਾਂ ਦੋਸਤੋ, ਚੱਲਦੇ ਹਾਂ ਲਿਸਟ ਦੇ ਉੱਤੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਿਹੜਾ ਕਿਹੜਾ ਇਲਾਕੇ ਦੀ ਜਿਹੜੀ ਪੈਨਸ਼ਨ ਆਈ ਹੈ। ਦੋਸਤੋ, ਦਸੰਬਰ ਮਹੀਨੇ ਦੀ ਪੈਨਸ਼ਨ ਪੰਜਾਬ ਦੀਆਂ ਹੇਠਾਂ ਦਿੱਤੀਆਂ ਇਹਨਾਂ ਥਾਵਾਂ ਤੇ ਬਜ਼ੁਰਗ ਪੈਨਸ਼ਨ, ਵਿਧਵਾ ਪੈਨਸ਼ਨ, ਅਸਹਾਏ ਲੋਕਾਂ ਦੀ ਪੈਨਸ਼ਨ ਤੇ ਜਿਹੜੀ ਵਿਕਲਾਂਗ ਲੋਕ ਨੇ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹ ਉਹਨਾਂ ਦੀ ਲਿਸਟ ਆ ਚੁੱਕੀ ਹੈ। ਤੇ ਤਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਲਿਸਟ ਦੀ, ਤਾਂ ਸਭ ਤੋਂ ਪਹਿਲਾਂ ਲਿਸਟ ਦੇ ਵਿੱਚ ਜਿਹੜਾ ਨਾਮ ਹੈ ਉਹ ਆਇਆ ਦੋਸਤੋ ਅੰਮ੍ਰਿਤਸਰ 1 ਦਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜਾ ਨਾਮ ਹੈ ਤਰਨ ਤਾਰਨ ਦਾ। ਤਰਨ ਤਾਰਨ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਤਕਰੀਬਨ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ ਤਰਨ ਤਾਰਨ ਦੇ ਇਲਾਕੇ ਦੇ ਵਿੱਚ, ਉੱਥੇ ਵੀ ਪੈਨਸ਼ਨ ਜਾਰੀ ਕੀਤੀ ਗਈ ਹੈ। ਗੱਲ ਕਰੀਏ ਖੰਨਾ ਦੀ, ਤੇ ਖੰਨਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਉਸ ਤਰੀਕੇ ਦੇ ਨਾਲ ਹੀ ਦੋਸਤੋ, ਇਹਦੇ ਨਾਲ ਵੀ ਜਿਹੜੇ ਪਿੰਡ ਲਾਗੇ ਲਾਗੇ ਲੱਗਦੇ ਨੇ, ਤਹਿਸੀਲਾਂ ਦੇ ਨਾਲ ਜਿਹੜੇ ਜਿਹੜੇ ਪਿੰਡ ਲੱਗਦੇ ਨੇ, ਤਕਰੀਬਨ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਸਾਰੇ ਹੀ ਖੰਨੇ ਦੇ ਨਾਲ ਕਵਰ ਕੀਤੇ ਗਏ ਨੇ। ਦੂਜੀ ਗੱਲ ਕਰੀਏ ਆਪਾਂ ਮੋਗੇ ਦੀ, ਤਾਂ ਮੋਗੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਇਸ ਦੇ ਨਾਲ ਜਿਹੜੇ ਵੀ ਇਲਾਕੇ ਲੱਗਦੇ ਨੇ, ਜਿਹੜੇ ਵੀ ਛੋਟੇ-ਮੋਟੇ ਪਿੰਡ ਨੇ, ਜਿਹੜੇ ਵੀ ਛੋਟੇ-ਮੋਟੇ ਡੇਰੇ ਵੱਸਦੇ ਨੇ, ਠੀਕ ਹੈ, ਕਲੋਨੀਆਂ ਵੱਸਦੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਪੈਨਸ਼ਨ ਜਾਰੀ ਕੀਤੀ ਗਈ ਹੈ। ਗੱਲ ਕਰੀਏ ਅੱਗੇ ਰੇਹੜਾ ਦੀ, ਤਾਂ ਰੇਹੜਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਗੱਲ ਕਰੀਏ ਤਾਂ ਮਾਝਾ ਦੀ, ਮਾਝਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਗਈ ਹੈ। 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੀ ਪੈਨਸ਼ਨ ਤਕਰੀਬਨ ਸਾਰਿਆਂ ਦੀ ਦਿੱਤੀ ਜਾ ਚੁੱਕੀ ਹੈ। ਜਿਨ੍ਹਾਂ ਭੈਣ ਭਰਾਵਾਂ ਦੀ ਪੈਨਸ਼ਨ ਜਿਹੜੀ ਪਿਛਲੇ ਮਹੀਨੇ ਨਹੀਂ ਆਈ ਸੀ, ਉਹਨਾਂ ਦੀ ਪੈਨਸ਼ਨ ਵੀ ਹੈ ਜਿਹੜੀ ਉਹ ਨਾਲ ਲੱਗ ਕੇ ਮਿਲ ਰਹੀ ਹੈ। ਜੇ ਨਹੀਂ ਮਿਲੀ ਤਾਂ ਆਉਣ ਵਾਲੇ 10 ਤੋਂ 15 ਦਿਨਾਂ ਦੇ ਵਿੱਚ ਉਹਨਾਂ ਦੀ ਪੈਨਸ਼ਨ ਵੀ ਅਪਡੇਟ ਹੋ ਜਾਏਗੀ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਅਗਲੇ ਥਾਂ ਦੀ, ਤਾਂ ਅਗਲਾ ਥਾਂ ਹੈ ਜੀ ਬਠਿੰਡਾ। ਬਠਿੰਡੇ ਨੂੰ ਕਵਰ ਕੀਤਾ ਗਿਆ ਸਾਰੇ ਨੂੰ ਤਕਰੀਬਨ। ਤੇ ਉਸ ਤੋਂ ਬਾਅਦ ਤਪਾ ਨੂੰ ਵੀ ਤਕਰੀਬਨ ਕਵਰ ਕੀਤਾ ਜਾ ਚੁੱਕਿਆ ਹੈ ਪੈਨਸ਼ਨ ਦੇ ਕੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸੰਗਰੂਰ ਇਲਾਕੇ ਦੇ, ਸੰਗਰੂਰ ਇਲਾਕੇ ਦੇ ਨਾਲ ਨਾਲ ਜਿਹੜੇ ਵੀ ਪਿੰਡ ਵੱਸਦੇ ਨੇ ਵਿਦ ਸੰਗਰੂਰ, ਉਹਨਾਂ ਦੀ ਵੀ ਪੈਨਸ਼ਨ ਹੈ ਜਿਹੜੀ ਉਹ ਅਪਡੇਟ ਕੀਤੀ ਜਾ ਚੁੱਕੀ ਹੈ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਧੂਰੀ। ਧੂਰੀ ਵੀ ਤੁਹਾਨੂੰ ਪਤਾ ਹੈ ਕਿ ਸੰਗਰੂਰ ਦੇ ਵਿੱਚ ਪੈਂਦਾ ਹੈ, ਪਰ ਧੂਰੀ ਇਲਾਕੇ ਦੇ ਨਾਲ ਨਾਲ ਜਿਹੜੇ ਵੀ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੇ ਵੀ ਪਿੰਡ ਪੈਂਦੇ ਨੇ, ਉਹਨਾਂ ਨੂੰ ਧੂਰੀ ਦੇ ਨਾਲ ਹੀ ਤਕਰੀਬਨ ਕਵਰ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮਾਨਸਾ ਦੀ, ਤਾਂ ਮਾਨਸਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਗਈ ਹੈ। ਛੋਟੇ ਮੋਟੇ ਪਿੰਡ ਜਿੰਨੇ ਵੀ ਨੇ ਮਾਨਸਾ ਇਲਾਕੇ ਦੇ ਨਾਲ ਨਾਲ, ਉਹਨਾਂ ਨੂੰ ਵੀ ਕਵਰ ਕੀਤਾ ਜਾ ਚੁੱਕਿਆ ਹੈ ਜੀ। ਮਾਨਸਾ ਇਲਾਕੇ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਪੈਨਸ਼ਨ ਪਿਛਲੇ ਮਹੀਨੇ ਨਹੀਂ ਆਈ ਸੀ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਸਰਦੂਲਗੜ੍ਹ ਦੀ, ਤਾਂ ਸਰਦੂਲਗੜ੍ਹ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਹੋ ਗਈ ਹੈ। ਤੇ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਕੀਤੀ ਜਾ ਚੁੱਕੀ ਹੈ। ਨਾਲ ਲੱਗਦੇ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਛੋਟੇ-ਮੋਟੇ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਫਾਜ਼ਿਲਕਾ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਅਬੋਹਰ ਦੀ, ਤਾਂ ਅਬੋਹਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਇਸ ਦੇ ਵਿੱਚ ਵੀ ਦੋਸਤੋ ਤੁਹਾਨੂੰ ਦੱਸਣਾ ਚਾਹਾਂਗੇ, ਅਬੋਹਰ ਇਲਾਕੇ ਦੇ ਵਿੱਚ ਵੀ ਜਿਹੜੇ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ, ਛੋਟੇ-ਮੋਟੇ ਕਸਬੇ ਪੈਂਦੇ ਨੇ, ਛੋਟੇ-ਮੋਟੇ ਜਿੰਨੀਆਂ ਵੀ ਥਾਵਾਂ ਪੈਂਦੀਆਂ ਨੇ, ਡੇਰੇ ਵੱਸਦੇ ਨੇ, ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਗੱਲ ਕਰੀਏ 15ਵੇਂ ਨੰਬਰ 'ਤੇ ਗੁਰਦਾਸਪੁਰ। ਗੁਰਦਾਸਪੁਰ ਦੇ ਨਾਲ ਨਾਲ ਜਿੰਨੇ ਵੀ ਏਰੀਆ ਪੈਂਦਾ ਹੈ ਛੋਟਾ ਮੋਟਾ, ਸਾਰਿਆਂ ਨੂੰ ਗੁਰਦਾਸਪੁਰ ਇਲਾਕੇ ਦੇ ਨਾਲ ਹੀ ਕਵਰ ਕੀਤਾ ਗਿਆ ਹੈ ਪੈਨਸ਼ਨ ਦੇ ਰੂਪ ਦੇ ਵਿੱਚ। ਤਾਂ ਅਗਲਾ ਨੰਬਰ ਹੈ ਦੋਸਤੋ ਬਠਿੰਡਾ। ਬਠਿੰਡਾ ਦੁਬਾਰਾ ਆ ਚੁੱਕਿਆ ਦੋਸਤੋ ਲੱਗਦਾ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਫਿਰੋਜ਼ਪੁਰ। ਫਿਰੋਜ਼ਪੁਰ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। 15 ਤੋਂ 10 ਦੇ ਕਿਲੋਮੀਟਰ ਦੇ ਏਰੀਏ ਵਿੱਚ ਜਿੰਨੇ ਵੀ ਇਲਾਕੇ ਨੇ, ਉਹਨਾਂ ਨੂੰ ਕਵਰ ਫਿਰੋਜ਼ਪੁਰ ਦੇ ਨਾਲ ਹੀ ਕੀਤਾ ਗਿਆ ਹੈ। ਗੱਲ ਕਰੀਏ ਮਲੋਟ ਦੀ, ਤਾਂ ਮਲੋਟ ਇਲਾਕੇ ਨੂੰ ਵੀ ਬਹੁਤ ਹੀ ਚੰਗੀ ਤਰ੍ਹਾਂ ਜਿਹੜੀ ਪੈਨਸ਼ਨ ਦੇ ਕੇ ਇਸ ਦਸੰਬਰ ਮਹੀਨੇ ਦੇ ਸ਼ੁਰੂ ਦੇ ਵਿੱਚ ਹੀ ਤੋਹਫਾ ਦਿੱਤਾ ਗਿਆ ਹੈ। ਨਾਲ ਨਾਲ ਜਿੰਨੇ ਵੀ ਛੋਟੇ-ਮੋਟੇ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਮਲੋਟ ਏਰੀਏ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮੁਕਤਸਰ ਇਲਾਕੇ ਨੂੰ, ਕਾਫੀ ਵੱਡਾ ਇਲਾਕਾ ਹੈ, ਇਸ ਨੂੰ ਵੀ ਕਵਰ ਕੀਤਾ ਗਿਆ ਹੈ, ਪਰ ਇਸ ਨੂੰ ਵੀ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਕਵਰ ਕੀਤਾ ਗਿਆ ਹੈ। ਆਉਣ ਵਾਲੇ ਜਿਹੜੇ ਦਿਨ ਰਹਿੰਦੇ ਨੇ ਹੌਲੀ ਹੌਲੀ ਉਹਨਾਂ ਨੂੰ ਵੀ ਕਵਰ ਕੀਤਾ ਜਾਵੇਗਾ। ਜਲਾਲਾਬਾਦ ਦੀ ਗੱਲ ਕਰੀਏ ਤਾਂ ਜਲਾਲਾਬਾਦ ਦੇ ਵਿੱਚ ਵੀ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਅਪਡੇਟ ਪੈਨਸ਼ਨ ਹੈ ਜਿਹੜੀ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤੇ ਹੁਸ਼ਿਆਰਪੁਰ। ਹੁਸ਼ਿਆਰਪੁਰ ਇਲਾਕੇ ਨੂੰ ਵੀ ਜਿਹੜਾ ਕਵਰ ਕੀਤਾ ਗਿਆ ਹੈ, ਛੋਟੇ-ਮੋਟੇ ਪਿੰਡ ਸੀ ਉਹਨਾਂ ਨੂੰ ਕਵਰ ਕੀਤਾ ਗਿਆ ਹੈ। ਜਿਨ੍ਹਾਂ ਦੀ ਪਿਛਲੇ ਮਹੀਨੇ ਪੈਨਸ਼ਨ ਨਹੀਂ ਆਈ ਸੀ, ਉਹਨਾਂ ਨੂੰ ਵੀ ਪੈਨਸ਼ਨ ਦੇ ਕੇ, ਯਾਨੀ ਕਿ 1500 ਰੁਪਏ ਹੁਣ ਤੇ 1500 ਰੁਪਏ ਪਿਛਲੇ ਜਿਹੜੇ ਦੇ ਕੇ ਕਵਰ ਕੀਤਾ ਗਿਆ ਹੈ ਹੁਸ਼ਿਆਰਪੁਰ ਇਲਾਕੇ ਨੂੰ ਵੀ। ਗੜ੍ਹਸ਼ੰਕਰ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਵੰਡ ਦਿੱਤੀ ਗਈ ਹੈ। ਤੁਹਾਡੇ ਕੋਲ ਅਪਡੇਟ ਆ ਗਿਆ ਹੋਊਗਾ, ਨਹੀਂ ਆਇਆ ਤੇ ਅੱਜ ਸ਼ਾਮ ਜਾਂ ਫਿਰ ਕੱਲ੍ਹ ਸਵੇਰੇ ਤੱਕ ਤੁਹਾਡੇ ਕੋਲ ਅਪਡੇਟ ਆ ਜਾਏਗਾ, ਜਾਂ ਫਿਰ 2-4 ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਹੈ ਜਿਹੜੀ ਬੈਂਕ ਵੱਲੋਂ ਅਪਡੇਟ ਕੀਤੀ ਜਾਏਗੀ, ਇਹਦੇ ਨਾਲ ਵਿੱਚ ਤੁਹਾਡਾ ਨਾਮ ਆ ਗਿਆ ਹੈ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਪੂਰਬ ਦੀ ਗੱਲ ਕਰੀਏ ਤਾਂ ਲੁਧਿਆਣਾ ਪੂਰਬ ਨੂੰ ਕਵਰ ਕੀਤਾ ਗਿਆ ਪੈਨਸ਼ਨ ਦੇ ਕੇ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਮਰਾਲਾ ਦੀ, ਤੇ ਸਮਰਾਲੇ ਇਲਾਕੇ ਨੂੰ ਵੀ ਕਵਰ ਕੀਤਾ ਗਿਆ ਹੈ ਪੈਨਸ਼ਨ ਦੇ ਕੇ। ਉਹੀ ਇਹਦੇ ਨਾਲ ਨਾਲ ਜਿੰਨੇ ਵੀ ਛੋਟੇ ਮੋਟੇ ਪਿੰਡ ਲੱਗਦੇ ਨੇ, ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਤੇ ਗੱਲ ਕਰੀਏ ਰਾਜਪੁਰਾ ਦੀ, ਰਾਜਪੁਰਾ ਇਲਾਕੇ ਨੂੰ ਵੀ ਪੈਨਸ਼ਨ ਦੇ ਕੇ ਕਵਰ ਕੀਤਾ ਗਿਆ ਹੈ। ਲਿਸਟ ਵਿੱਚ ਨਾਮ ਜਾਰੀ ਹੋ ਚੁੱਕਿਆ ਹੈ। ਆਉਣ ਵਾਲੇ 2-4 ਦਿਨ ਵਿੱਚ ਤੁਹਾਡਾ ਨਾਮ ਅਪਡੇਟ ਜੇ ਨਹੀਂ ਹੋਇਆ ਤਾਂ ਹੋ ਜਾਏਗਾ, ਨਹੀਂ ਤੇ ਤੁਹਾਡੀ ਪੈਨਸ਼ਨ ਤਕਰੀਬਨ ਸ਼ਾਮ ਤੱਕ ਪੈ ਜਾਏਗੀ। ਗੱਲ ਕਰੀਏ ਤੇ ਬਕਾਇਆ ਪੈਨਸ਼ਨਾਂ ਦੀ, ਬਕਾਇਆ ਪੈਨਸ਼ਨਾਂ ਨੂੰ ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਮਿਲੀ ਸੀ, ਉਹਨਾਂ ਦੀ ਇਸ ਮਹੀਨੇ ਕਵਰ ਹੋ ਚੁੱਕੀ ਹੈ ਤੇ ਜਿਨ੍ਹਾਂ ਦੀ ਇਸ ਮਹੀਨੇ ਨਹੀਂ ਆਏਗੀ, ਵੈਸੇ ਵੀ ਦੋ ਜਾਂ ਤਿੰਨ ਲਿਸਟਾਂ ਹਜੇ ਆਉਣਗੀਆਂ, ਜੇ ਉਹਨਾਂ ਦੇ ਵਿੱਚ ਵੀ ਤੁਹਾਡੀ ਪੈਨਸ਼ਨ ਨਹੀਂ ਆਉਂਦੀ ਤੇ ਅਗਲੇ ਮਹੀਨੇ ਤੁਹਾਨੂੰ ਕਵਰ ਕੀਤਾ ਜਾਵੇਗਾ ਤਕਰੀਬਨ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਇੱਕ ਮਹੀਨੇ ਜਦੋਂ ਪੈਨਸ਼ਨਾਂ ਰਹਿ ਜਾਂਦੀਆਂ ਨੇ, ਜਿਵੇਂ ਕਿ ਹੁਣ ਨਵੰਬਰ ਮਹੀਨੇ ਵਿੱਚ ਪੈਨਸ਼ਨਾਂ ਰਹਿ ਗਈਆਂ ਸੀ, ਉਹਨਾਂ ਨੂੰ ਦਸੰਬਰ ਮਹੀਨੇ ਦੇ ਨਾਲ ਹੀ ਕਵਰ ਕੀਤਾ ਜਾਵੇਗਾ। ਤਾਂ ਗੱਲ ਕਰੀਏ ਦੋਸਤੋ 2500 ਨੂੰ ਲੈ ਕੇ ਕੀ ਅਪਡੇਟ ਆਇਆ, ਤੁਹਾਨੂੰ ਦੱਸ ਦਈਏ ਕਿ ਜਿਹੜਾ 2500 ਨੂੰ ਲੈ ਕੇ ਅਪਡੇਟ ਆਇਆ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜਾ ਬੈਂਕ KYC ਹੈ, ਸਭ ਤੋਂ ਪਹਿਲਾਂ ਉਹ ਪੂਰਾ ਹੋਣਾ ਚਾਹੀਦਾ ਹੈ। ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਹੈ ਕਿ ਪੈਨਸ਼ਨ ਰਕਮ ਵਧਾ ਕੇ ਜਿਹੜੀ 2500 ਰੁਪਏ ਕੀਤੀ ਜਾਵੇਗੀ। ਸਰਕਾਰੀ ਸੂਤਰ ਹੈ ਜਿਹੜੇ, ਸਰਕਾਰੀ ਸੂਤਰਾਂ ਦੇ ਅਨੁਸਾਰ ਇਹ ਵਾਧੂ ਰਕਮ 2026 ਦੇ ਪਹਿਲੇ ਜਾਂ ਦੂਜੇ ਮਹੀਨੇ ਦੇ ਵਿੱਚ ਲਾਗੂ ਹੋ ਸਕਦੀ ਹੈ, ਯਾਨੀ ਕਿ ਜਨਵਰੀ ਜਾਂ ਫਿਰ ਫਰਵਰੀ ਮਹੀਨੇ ਤੋਂ ਪੰਜਾਬ ਸਰਕਾਰ ਪੈਨਸ਼ਨ ਸ਼ੁਰੂ ਕਰ ਸਕਦੀ ਹੈ। ਇਸ ਦੇ ਲਈ ਸਭ ਤੋਂ ਜ਼ਿਆਦਾ ਕੀ ਜ਼ਰੂਰੀ ਨੇ? ਇਸ ਦੇ ਲਈ ਕੁਝ ਸ਼ਰਤਾਂ ਅਤੇ ਦਸਤਾਵੇਜ਼ ਲਾਜ਼ਮੀ ਹੋਣਗੇ। ਕਿਹੜੇ ਕਿਹੜੇ ਨੇ ਉਹ? ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਜਿਹੜਾ ਵੀ ਪੈਨਸ਼ਨ ਲਾਉਣਾ ਚਾਹੁੰਦਾ ਨੇ, ਯਾਨੀ ਕਿ ਆਵੇਦਕ, ਐਪਲੀਕੈਂਟ ਜਿਹੜਾ ਹੋ ਗਿਆ, ਉਹਦੀ ਉਮਰ 60 ਸਾਲ ਜਾਂ ਉਸ ਤੋਂ ਉੱਪਰ ਹੋਣੀ ਚਾਹੀਦੀ ਹੈ, ਜਦਕਿ ਕੁਝ ਕੈਟਾਗਰੀਆਂ ਦੇ ਲਈ ਇਹ ਜਿਹੜੀ ਉਮਰ ਹੈ 58 ਸਾਲ ਵੀ ਹੋ ਸਕਦੀ ਹੈ, ਯਾਨੀ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਲਈ 58 ਸਾਲ ਹੀ ਰਹੇਗੀ। ਉਮੀਦ ਹੈ ਕਿ ਮਰਦਾਂ ਦੇ ਲਈ ਇਹ ਉਮਰ ਹੈ ਜਿਹੜੀ 60 ਸਾਲ ਕੀਤੀ ਜਾਵੇਗੀ। ਉਹ ਪੰਜਾਬ ਦਾ ਪੱਕਾ ਵਸਨੀਕ ਹੋਣਾ ਚਾਹੀਦਾ, ਪੰਜਾਬ ਦਾ ਰਿਹਾਇਸ਼ੀ ਸਰਟੀਫਿਕੇਟ ਉਹਦੇ ਕੋਲ ਹੋਣਾ ਚਾਹੀਦਾ ਹੈ, ਉਸਦਾ ਆਧਾਰ ਕਾਰਡ ਲਿੰਕ ਬੈਂਕ ਖਾਤੇ ਨਾਲ ਹੋਣਾ ਚਾਹੀਦਾ ਹੈ ਤੇ ਜਿਹਦੇ ਵਿੱਚ ਤੁਸੀਂ ਪੈਨਸ਼ਨ ਮੰਗਵਾਉਣੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਆਮਦਨ ਤੈਅ ਸੀਮਾ ਤੋਂ ਘੱਟ ਹੋਣੀ ਚਾਹੀਦੀ ਹੈ, ਜਿਵੇਂ ਕਿ 2 ਲੱਖ ਮੰਨੀ ਹੈ ਤੇ 2 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ 3 ਲੱਖ ਮੰਨੀ ਜਾਏਗੀ ਤਾਂ 3 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ, ਉਸਦੀ ਹੀ ਪੈਨਸ਼ਨ ਲੱਗੇਗੀ। ਵਿਧਵਾ ਹੋਣ ਦੀ ਸੂਰਤ ਦੇ ਵਿੱਚ ਉਸਦੇ ਪਤੀ ਦਾ ਮੌਤ ਦਾ ਸਰਟੀਫਿਕੇਟ ਹੋਣਾ ਚਾਹੀਦਾ, ਡੈਥ ਸਰਟੀਫਿਕੇਟ ਹੋਣਾ ਚਾਹੀਦਾ ਹੈ। ਅਸਹਾਇ ਜਾਂ ਫਿਰ ਨਿਕਟ ਸੰਬੰਧੀ ਨਾ ਹੋਣ ਦੀ ਪੁਸ਼ਟੀ ਜੇ ਲੋੜ ਹੋਵੇ ਤਾਂ, ਯਾਨੀ ਕਿ ਜਿਹੜੇ ਲੋਕ ਅਸਹਾਇ ਨੇ, ਉਹਨਾਂ ਦੇ ਘਰ ਦੇ ਵਿੱਚ ਜਿਵੇਂ ਕਿ ਬੱਚੇ ਹੋ ਗਏ, ਉਹਨਾਂ ਦਾ ਕਰਨ ਵਾਲਾ ਕੋਈ ਨਹੀਂ ਹੈ ਤੇ ਉਹਨਾਂ ਦੀ ਸਥਿਤੀ ਦੇ ਵਿੱਚ ਉਹਨਾਂ ਦੀ ਪੁਸ਼ਟੀ ਦੀ ਲੋੜ ਹੋਵੇਗੀ ਤੇ ਉਹ ਵੀ ਦਿੱਤੀ ਜਾਵੇਗੀ, ਜਿਵੇਂ ਕਿ ਪੰਚਾਇਤ ਵਗੈਰਾ ਤੋਂ ਲਿਖਾ ਕੇ ਜੇ ਕੋਈ ਬੱਚਾ ਹੈ, ਅਨਾਥ ਹੈ, ਤੇ ਉਸ ਨੂੰ ਵੀ ਪੈਨਸ਼ਨ ਮਿਲੇਗੀ। ਗੱਲ ਕਰੀਏ ਤਾਂ ਜਿਹੜੀ ਇਹ ਵਾਧੂ ਰਕਮ 2500 ਸ਼ੁਰੂ ਕਦੋਂ ਤੋਂ ਹੋ ਰਹੀ ਹੈ, ਵਾਧੂ ਇਹ ਲੈਣ ਵਾਸਤੇ ਤੁਹਾਨੂੰ ਕੀ ਕੁਛ ਕਰਨਾ ਪਏਗਾ? ਪੈਨਸ਼ਨ ਵਾਧੂ ਰਕਮ ਉਹਨਾਂ ਨੂੰ ਹੀ ਮਿਲੇਗੀ ਜੋ ਸਾਰੇ ਦਸਤਾਵੇਜ਼ ਜਮ੍ਹਾਂ ਕਰਵਾਉਣਗੇ ਅਤੇ ਸਰਕਾਰੀ ਰਿਕਾਰਡ ਦਰਜ ਹੋਣਗੇ, ਯਾਨੀ ਕਿ ਜਿਹੜੇ ਸਰਕਾਰੀ ਰਿਕਾਰਡ ਦੇ ਵਿੱਚ ਦਰਜ ਹੋਣਗੇ, ਉਹ ਦਸਤਾਵੇਜ਼ ਤੁਹਾਡੇ ਕੋਲ ਪੂਰੇ ਹੋਣੇ ਚਾਹੀਦੇ ਨੇ। ਤੁਸੀਂ ਇਹ ਸ਼ਰਤਾਂ ਪੂਰੀਆਂ ਕਰਦੇ ਹੋਣ ਤੇ ਤੁਹਾਡਾ ਜਿਹੜਾ ਬੈਂਕ ਖਾਤਾ ਹੈ, ਆਧਾਰ ਕਾਰਡ ਨਾਲ ਲਿੰਕ ਹੋਣਾ ਚਾਹੀਦਾ। ਤਿੰਨ ਮੇਨ ਚੀਜ਼ਾਂ ਨੇ, ਜੇ ਤੁਸੀਂ ਇਹਨਾਂ ਨੂੰ ਪੂਰਾ ਕਰਦੇ ਹੋ ਤਾਂ ਤੁਹਾਨੂੰ ਵੀ ਜਿਹੜੀ ਹੈ ਆਉਣ ਵਾਲੇ ਟਾਈਮ ਦੇ ਵਿੱਚ 2500 ਪੈਨਸ਼ਨ ਆ ਜਾਏਗੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕੁਝ ਲੋਕਾਂ ਦੀ ਨਵੰਬਰ ਮਹੀਨੇ ਦੀ ਪੈਨਸ਼ਨ ਹੈ ਤੇ ਕੁਝ ਲੋਕਾਂ ਦੀ ਜਿਹੜੀ ਦਸੰਬਰ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਜਾਰੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਇਹ ਜਿਹੜੀ ਅਪਡੇਟ ਨਵੀਂ ਆਈ ਹੈ ਚੰਗੀ ਲੱਗੀ ਹੋਊਗੀ। ਹੋਰ ਪੈਨਸ਼ਨ ਨੂੰ ਲੈ ਕੇ ਜਿਹੜੀਆਂ ਨਵੀਆਂ ਅਪਡੇਟਾਂ ਸਾਡੇ ਚੈਨਲ ਤੇ ਆਉਂਦੀਆਂ ਰਹਿਣਗੀਆਂ, ਉਹ ਅਪਡੇਟਾਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।